ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਗੇ। ਕਰਿਆ ਬਾਈ ਜੀਰੀ ਲਵਾਈ ਦਾ ਕੰਮ ਸਟਾਰਟ ਆਪਾਂ ਨੇ ਕੱਲ, ਪਾਣੀ ਛੱਡਿਆ ਦਾ ਪਰਸੋਂ, ਕੱਲ ਲਾਈ ਆ ਲੇਬਰ ਨੇ। ਜਿਹੜਾ ਇਹ ਸਾਹਮਣੇ ਖੇਤ ਦੇਖ ਰਹੇ ਆ ਤੇ ਕੱਲ ਲਾਇਆ, ਬਾਕੀ ਉਹ ਲੱਗੀ ਵੀ ਅੱਗੇ, ਉਹ ਲਾ ਰਹੇ ਆ ਬੰਦੇ। ਆਪਣੀ ਸਿਹਤ ਢਿੱਲੀ ਹੋਈ ਵੀ ਦੀ ਬਾਈ, ਆਪਾਂ ਅੱਜ ਲੱਗੇ ਆ ਕੰਮ ਆਪਣਾ ਕਹਿਣਾ। ਬਣੇ ਰਹੋ ਜੀ ਆਪਣੀ ਵੀਡੀਓ ਗੈਲ, ਦਿਖਾਵਾਂ ਤੁਹਾਨੂੰ ਕੰਮਕਾਰ ਕਿਸ ਤਰ੍ਹਾਂ ਰਹਾ। ਕਿਹੜੇ ਕਿਹੜੇ ਬੰਦੇ ਲੱਗ ਗਏ ਬਾਈ ਜੀਰੀ ਲਾਣ, ਕਿਹੜੇ ਕਿਹੜੇ ਨਹੀਂ ਲੱਗੇ ਹਲੇ। ਲੇਬਰ ਆਪਣੇ ਬਾ ਬਾਈ ਤੇਰਾਂ ਚੌਦਾਂ ਬੰਦੇ ਆ। ਦੇਖੋ ਇਹਨਾਂ ਵੱਲ ਲੱਗ ਜੇਗੀ ਵਿਚਾਰਿਆਂ ਮੈਂ ਕਿ ਹੋਰ ਲੇਬਰ ਲਾਣੀ ਲੱਗੇਗੀ ਕੋਈ। ਅਜੇ ਥੋੜਾ ਜਿਹਾ ਪਾਣੀ ਪੂਣੀ ਜਿਹਾ ਛੱਡਿਆ ਨਹੀਂ ਆਪਾਂ ਨੇ, ਦੋ ਮੋਟਰਾਂ ਕਰੀ ਵੀਆਂ ਚੱਲਦੀਆਂ, ਇੱਕ ਇਹ ਵਾਲੀ ਇੱਕ ਹੋਰ। ਸਿਹਤ ਡਾਊਨ ਤੀ ਬਾਈ, ਤਾਂ ਕਰਕੇ ਕੰਮਕਾਰ ਸਾਰੇ ਅਪਸੈਟ ਹੋਏ ਵੇ ਆ। ਕੋਈ ਬਾਹੀ ਬੂਹੀ ਜੀ ਵਾਲਾ ਲੇਟ ਨਿਬੜਿਆ ਕਰੇ ਕੁਰੇ ਵਾਲਾ। ਚੱਲ ਰਿਹਾ ਬਾਈ ਕੱਦੂ ਦਾ ਕੰਮ। ਰੂਟਾਵੇਟਰ ਵਾਲੇ ਕੱਦੂ ਵਾਲੇ ਗੱਲ ਦੂਏ ਲੋਮਾ ਚੱਲਦਾ ਟਰੈਕਟਰ, ਦਸ ਫੁੱਟ ਜਗ੍ਹਾ ਕਵਰ ਕਰਾ ਬਾਈ ਇਹ। ਜਿਹੜਾ ਵਾਹਣ ਬਾਈ ਇਹ ਕੱਦੂ ਕਰਿਆ ਆਪਾਂ ਨੇ, ਇਹ ਨਾ ਕੰਪਿਊਟਰ ਕਰੇ ਦੇ ਬਾਅਦ ਇਸਤਰੀ ਦਾ, ਇਸਮਾ ਕੋਈ ਹਲ ਨਹੀਂ ਵੱਜੇ ਵੀ ਕੁਛ ਨਹੀਂ, ਜਿਸ ਤਰ੍ਹਾਂ ਲੇਜ਼ਰ ਲੇਬਰ ਕਰਕੇ ਆਪਾਂ ਨੇ ਇਸਤਰੀ ਛੱਡਿਆ ਪਤਾ। ਇਸ ਖੇਤ ਮਾ ਆਪਾਂ ਨੇ ਇਸਤਰੀ ਜੀਰੀ ਲਾਣੀ ਤੀ, ਕਰੇ ਦੇ ਬਾਅਦ ਪਾਣੀ ਛੱਡ ਗਿਆ। ਆਪਣਾ ਇੱਧਰ ਬਾਈ ਉਹ ਗੁਆਂਢੀ ਆਪਣਾ, ਇਹਨੇ ਪੰਜ ਚਾਰ ਦਿਨ ਪਹਿਲਾਂ ਜੀਰੀ ਲਾਈ, ਇਹਦੇ ਪਾਣੀ ਟੁੱਟ ਗਿਆ, ਇਹ ਅੱਧਾ ਕਿੱਲਾ ਮਤਲਬ ਖਰਾਬ ਹੋ ਗਿਆ ਲਾ ਲਿਓ, ਕਬਾੜ ਜੰਮਣ ਲੱਗ ਗਿਆ ਤਾਂ ਇਸਮਾ ਆਪਾਂ ਨੇ ਪਾਣੀ ਲੇਟ ਛੱਡਿਆ। ਇਹ ਅੱਧਾ ਕੁ ਕਿੱਲਾ ਮੈਂ ਕੱਦੂ ਕਰਿਆ ਬਾਈ ਇਸ ਗੱਲ, ਜਿਹੜਾ ਆਪਾਂ ਉਹ ਰੂਟਾਵੇਟਰ ਲਿਆਏ ਤੇ ਮਿਹਰ ਵਾਲਿਆਂ ਬਦੇ। ਇਹਨਾਂ ਬਾਈ ਇੰਨਾ ਕੁ ਵਧੀਆ ਖੇਤ ਬਣਾਇਆ, ਦੇਖੋ ਕੋਈ ਧੋੜੀ ਨਹੀਂ ਸਮਾ, ਕੋਈ ਕੁਛ ਨਹੀਂ, ਹਰ ਪਾਣੀ ਪੂਰਾ ਪੂਰਾ। ਦੇਖ ਲਓ ਇੱਧਰ ਕਰੇ ਵਾਲੇ ਮੈਂ ਡਲੇ ਦਿਖ ਰਹੇ ਆ ਮਾੜੇ ਮੋਟੇ, ਉਹ ਦੇਖ ਇਹ ਉਹ।
ਜਿਹੜੇ ਮੈਂ ਕਰਾ ਫਿਰਿਆ ਵਾ, ਦੇਖੋ ਉਧਰ ਕਰਾ ਹੈ, ਕਰੇ ਵਾਲੇ ਮੈਂ ਡਲੇ ਦਿਖ ਰਹੇ ਆ ਮਾੜੇ ਮੋਟੇ, ਇਸਮਾ ਨਹੀਂ ਕੋਈ ਡਲਾ ਨਹੀਂ, ਕੋਈ ਧੂੜੀ ਨਹੀਂ ਲਾ ਲਿਓ। ਐਨ ਖੇਤ ਇੱਕ ਸਾਰ ਬਣਾ ਦਿਆ। ਇੰਨਾ ਕੁ ਵਧੀਆ ਰੂਟਾਵੇਟਰ ਬਣਾਇਆ ਬਾਈ, ਬਹੁਤ ਵਧੀਆ ਚੀਜ਼ ਹੈ, ਜਾਣੀ ਆਪਾਂ ਨੂੰ ਬਹੁਤ ਪਸੰਦ ਆਇਆ। ਕਿਸੇ ਨੂੰ ਆਵੇ ਨਾ ਆਵੇ ਉਹ ਅਲੱਗ ਬਾਤ ਹੈ, ਹਨਾ। ਇਹ ਆਪਾਂ ਨੇ ਅੱਧਾ ਕਿੱਲਾ ਕੱਦੂ ਕਰ ਦਿਆ। ਇੱਧਰ ਬਾਈ ਨੇ ਗਵਾਂਢੀ ਨੇ ਜਿਹੜੀ ਉਹ ਜੀਰੀ ਲੱਗੀ ਵੀ ਦੇਖ ਰਹੇ ਆ ਤਵੇਂ ਉੱਪਰ, ਇਹ ਉਹਦੇ ਪਾਣੀ ਪੈ ਗਿਆ, ਕਿੱਲਾ ਅੱਧਾ ਖਰਾਬ ਹੋ ਗਿਆ ਦਾ। ਬਾਕੀ ਖੇਤ ਆਪਣਾ ਇਸਤਰੀ ਹੈ ਉਰੇ, ਆਪਾਂ ਇਸਤਰੀ ਜੀਰੀ ਲਵਾਵੇਂਗੇ। ਅੰਮਾ ਕਰ ਲਾ ਕੇ ਛੱਡਿਆ ਵਾ ਆਪਾਂ ਨੇ ਸੁੱਕਾ। ਚੱਲਦੇ ਆ ਬਾਈ ਆਪਾਂ ਅਗਲੇ ਖੇਤ ਮਾ, ਉਧਰ ਖੇਤ ਭਰ ਗਿਆ ਹੁਣ ਆਪਾਂ ਟਰੈਕਟਰ ਲੈ ਕੇ। ਦੇਖੋ ਐਨ ਵਧੀਆ ਖੇਤ ਬਣਾ ਰਿਹਾ ਹੈ ਤਾਂ ਬਾਈ। ਇਸਕਾ ਘੱਟ ਪਾਣੀ ਮਾ ਹੀ ਹੈ, ਵੱਧ ਪਾਣੀ ਮਾ ਤਾਂ ਗੇੜੇ ਦਾ ਵੀ ਨਹੀਂ ਪਤਾ ਲੱਗਦਾ। ਲਿਓ ਜੀ, ਕੱਦੂ ਵਾਲਾ ਟਰੈਕਟਰ ਖੜਾ ਤੇ ਆਪਾਂ ਨੇ ਰੇਹ ਵਾਲਾ ਚੱਕ ਲਿਆ। ਜਿਹੜੇ ਖੇਤ ਮਾ ਪਾਣੀ ਛੱਡਿਆ ਵਾ ਪਹਿਲਾਂ ਮੂਹਰੇ ਰੇਹ ਗੇਰ ਕੇ ਫਿਰ ਆਪਾਂ ਕੱਦੂ ਕਰਾਂਗੇ। ਐਤਕੀ ਰੇਹ ਆਪਾਂ ਗੈਲ ਕੀ ਗੈਲ ਪਾ ਰਹੇ ਆ, ਜਿਹੜੇ ਜਿਹੜੇ ਖੇਤ ਮਾ ਪਾਣੀ ਛੱਡ ਰਹੇ ਆ। ਪੈਨ ਡਰਾਈਵ ਲੈ ਆਪਾਂ ਇਸਮਾ ਪੈਨ ਡਰਾਈਵ ਪਈ ਤੀ ਟਰੈਕਟਰ ਮਾ, ਹੈ ਨਹੀਂ, ਕਿੱਥੇ ਗਈ ਇਸ ਮਾ ਬਾਈ? ਪੈਨ ਡਰਾਈਵ ਕੱਢ ਲਈ ਕਿਸੇ ਨੇ। ਚਲੋ, ਇਹ ਬਲੂਟੁੱਥ ਗੱਲ ਅਟੈਚ ਨਹੀਂ ਹੋ ਰਹੀ, ਪਤਾ ਨਹੀਂ ਕਿਆ ਦਿੱਕਤ ਹੋਈ ਵੀ ਇਸ ਨੂੰ। ਬਾਕੀ ਦੇਖਦੇ ਹਾਂ ਅੱਜ ਜੀ ਹੋਊਗੀ। ਚਲਾਂ ਬਾਈ ਖੇਤ ਮਾ, ਕਰਾਂ ਚੱਲਦਾ ਰੇਹ ਵਾਲਾ ਕੰਮ। ਪਹੁੰਚ ਗਏ ਬਾਈ ਖੇਤ ਆਪਾਂ, ਪਾਣੀ ਛੱਡਿਆ ਉਹ ਖੇਤ ਕਰਿਆ, ਦੇਖੋ ਚੱਲਦਾ। ਬਾਕੀ ਇੱਧਰ ਮੱਕੀ ਵਾਲਾ ਵਾਹਣ ਪਿਆ ਆਪਣਾ, ਤਵੀਆਂ ਮਾਰੀ ਵੀਆਂ, ਇਹ ਵੀ ਕਰਾਂਗੇ ਤਿਆਰ ਆਪਾਂ। ਆਪਾਂ ਇਸੀ ਕੰਮ ਪਰ ਕਹਿਣਾ ਝੋਨਾ ਲਾਣੇ ਪਰੇ ਆ। ਛੱਡਿਆ ਵਾ ਪਾਣੀ ਇੱਧਰ। ਲੈ ਬਈ, ਪਾ ਦਿਆ ਯੂਰੀ ਦਾ ਕੱਟਾ, ਪਵੇਗਾ ਦੂਆ ਸਮਾਨ ਉੱਪਰ ਰਲਾ ਆਪੇ ਜਣੇ ਆਪੇ ਦੇਖੇ ਆ ਆਪਰੇਟਰ ਆਪਣਾ। ਚੱਲ ਰਿਹਾ ਪਾਣੀ। ਇਸ ਖੇਤ ਮਾ ਪਾਇਆ ਬਾਈ ਖਾਦ ਆਪਾਂ ਨੇ, ਪਾਣੀ ਚੱਲ ਰਿਹਾ ਆਪਣਾ, ਉਹ ਉਹ ਨਿਕਲ ਰਿਹਾ ਲਾਈਨ ਮਾ ਦੇਖੋ। ਫਿਰ ਵੀ ਸ਼ਾਮ ਨੂੰ ਕਰਾਂਗੇ ਕੱਦੂ ਆਪਾਂ, ਜਿਹੜੇ ਦੋ ਤਿੰਨ ਕਿੱਲੇ ਭਰੇਂਗੇ ਉਰੇ। ਦੇਖੋ ਕਿੰਨੀ ਕੀ ਜਗ੍ਹਾ ਭਰਾ। ਸਵੇਰੇ ਦਾ ਰੱਬ ਆ ਗਿਆ ਤਾਂ ਨਹੀਂ ਲੱਗਿਆ ਤਾਂ ਵੀ ਸਾਰੀ ਉਹ ਕੱਦੂ ਹੋ ਜਾਈ ਅੱਜ, ਪਰ ਲੰਘ ਗਿਆ। ਪਰਮਾਤਮਾ ਨੂੰ ਜੋ ਕਰਨਾ ਜਿਹੜੇ ਟਾਈਮ ਕਰਨਾ ਆਪੇ ਬਣਨਾ ਬਾਈ।
ਲਓ ਜੀ, ਉਰੀ ਧੋ ਤੇ ਆਪਾਂ ਨੇ ਖੇਤ ਮਾਏ ਫਲੇ ਤੇ ਨਿਬੜ ਗਿਆ ਖਾਦ ਵਾਲਾ ਆਪਣਾ ਕੰਮ ਉਰੇ। ਚੱਲਦੇ ਆਪਾਂ ਹੁਣ ਦੂਆ ਟਰੈਕਟਰ ਲੈ ਕੇ ਆਏਂਗੇ ਕੱਦੂ ਵਾਲਾ, ਭਰ ਗਏ ਜਿਹੜੇ ਖੇਤ ਕੱਦੂ ਕਰੇਂਗੇ। ਆਪਣਾ ਕੰਮ ਚੱਲ ਰਿਹਾ ਬਾਈ ਤਿੰਨ ਮੋਟਰਾਂ ਪਰ। ਇਹ ਮੋਟਰ ਪਰ ਕਿੱਲਾ ਭਰ ਗਿਆ ਦਾ ਉਹ ਉਰੇ ਆ ਗਏ ਆਪਾਂ ਨੇ ਪਾਣੀ ਛੱਡਿਆ ਉਹ ਪਰਲੇ ਕੱਸੇ ਮਾ। ਲੇਬਰ ਬੈਠੀ ਆ ਆਪਣੀ, ਰੋਟੀ ਖਾ ਰਹੀ ਹੈ, ਆਪਾਂ ਕਰ ਰਹੇ ਕੱਦੂ। ਲੈ ਵੀ ਉਹ ਲੰਬੜਦਾਰ ਆਪਣੀ ਜੀਰੀ ਲਾ ਰਿਹਾ। ਕਿਆ ਹਾਲ ਹੈ? ਠੀਕ ਹੈ, ਵਧੀਆ ਚੱਲ ਰਿਹਾ ਕੰਮ, ਕੱਦੂ ਵਧੀਆ ਹੋ ਰਿਹਾ। ਬੰਦਾ ਲਾ ਰਿਹਾ ਬਾਈ ਜੀਰੀ ਆਪਣੀ, ਉਹ ਵਧੀਆ ਲਾਇਓ, ਐਨ ਸੰਘਣੀ ਜੀਰੀ ਲਾਇਓ। ਹਾਂ ਦੇਖ ਲੈ ਕੱਦੂ ਵਧੀਆ ਬਣਾ ਰਹੇ ਆ। ਕੱਦੂ ਬਣਾਉਣੇ ਵਾਸਤੇ ਨਵਾਂ ਮਸ਼ੀਨ ਲੈ ਕੇ ਆਏ ਆ। ਦੇਖ ਲੈ ਚਾਹ ਲੈ ਕੇ ਆਇਆ ਬਾਈ, ਚਾਹ ਟਾਈਮ ਹੋ ਗਿਆ। ਇਸ ਖੇਤ ਮਾ ਨਿਬੜ ਗਿਆ ਆਪਣਾ, ਇਹ ਜਾ ਰਹੇ ਆਪਾਂ ਦੂਆ ਖੇਤ ਮਾ ਕੱਦੂ ਕਰਨ। ਅੱਧਾ ਘੰਟਾ ਜ਼ੋਰ ਲਾ ਕੇ ਲੱਗਦਾ। ਇਹ ਆ ਗਈ ਲੇਬਰ ਆਪਣੀ। ਹਾਂ ਠੀਕ ਹੈ, ਇਹ ਖੇਤ ਲਾਤਾ ਇਹਨਾਂ ਨੇ ਇੱਧਰ। ਉਹ ਮਕਾਨ ਹੈ ਆਪਣਾ ਸਾਹਮਣੇ, ਉਹ ਘਰ ਹੈ ਆਪਣਾ। ਖੇਤ ਮਾ ਰੇਹ ਪਾ ਕੇ ਗਏ ਤੇ ਬਈ ਆਪਣਾ ਜਿਹੜੇ ਖੇਤ ਮਾ ਆ ਗਏ ਟਰੈਕਟਰ ਲੈ ਕੇ ਕੱਦੂ ਵਾਲਾ। ਉਰੇ ਲਗਭਗ ਆਪਣੇ ਚਾਰ ਕਿੱਲੇ ਭਰ ਗਏ, ਤਿੰਨ ਉੱਧਰ ਭਰ ਗਏ, ਇੱਕ ਇੱਧਰ ਭਰ ਗਿਆ। ਬਾਈ ਮਲਦੇ ਆ ਇਹਨਾਂ ਨੂੰ। ਇੰਨਾ ਕੁ ਸੋਹਣਾ ਬਣਾਵਾ ਨਾ ਇਸ ਖੇਤ ਨੂੰ, ਕੋਈ ਡਲਾ ਨਹੀਂ, ਕੋਈ ਧੋੜੀ ਨਹੀਂ। ਦੇਖੋ ਥੋੜਾ ਥੋੜਾ ਪਾਣੀ ਦਾ ਨੇ ਸਿਰੇ ਵਾਲੇ ਗੇੜੇ ਦੁਬਾਰਾ ਮਾਰ ਰਹੇ ਆਪਾਂ। ਦੁਪਹਿਰੇ ਨੂੰ ਘੁਮਾਇਆ ਦਾ। ਉਹ ਦੇਖੋ ਜਿਸ ਤਰ੍ਹਾਂ ਪਰਲੇ ਖੇਤ ਮਾ ਡਲੇ ਦਿਖ ਰਹੇ ਆ, ਇੰਨਾ ਇੰਨਾ ਕੁ ਪਾਣੀ ਦਾ, ਇੰਨਾ ਕੁ ਸੋਹਣਾ ਬਣਾਵਾ ਨਾ ਖੇਤ ਨੂੰ। ਠੀਕ ਹੈ ਨਾ, ਤੇਰਾਂ ਫੁੱਟ ਜਗ੍ਹਾ ਹੈ ਉਹ ਅੱਗੇ ਗਈ ਹੈ, ਇਹ ਮਤਲਬ ਦਸ ਫੁੱਟ ਹੈ। ਸੁਹਾਗਾ ਖੋਲਦੇ ਵੀ ਨਹੀਂ ਆਪਾਂ, ਫਿਰ ਵੀ ਕੋਈ ਲੀਕ ਨਹੀਂ ਪਾਉਂਦਾ।
ਕੋਈ ਟਰੈਕਟਰ ਪਰ ਲੋਡ ਨਹੀਂ ਹੈ। ਲੈ ਬਈ, ਇਸ ਖੇਤ ਮਾ ਕਰਦੇ ਆਪਾਂ ਨੇ ਚਾਰ ਕਿੱਲੇ ਤਿਆਰ ਹੈ, ਬਾਕੀ ਪਾਣੀ ਚੱਲ ਰਿਹਾ। ਦੇਖੋ ਅੱਗੇ ਇੱਕ ਜਿਹੜੀ ਮੋਟਰ ਆਪਾਂ ਪਹਿਲਾਂ ਕਰਕੇ ਇਹਦੇ ਉੱਤੇ ਕਿੱਲਾ ਹੋਰ ਭਰ ਗਿਆ, ਉਹ ਕਰਕੇ ਫਿਰ ਛੁੱਟੀ ਹੈ। ਤਕਰੀਬਨ ਆਪਾਂ ਨੇ ਦੋ, ਦੋ ਔਰ ਚਾਰ, ਛੇ ਤੇ ਇੱਕ ਸੱਤ, ਅੱਠਵਾਂ ਕਿੱਲਾ ਕਰਨਾ ਸਵੇਰ ਕਾ ਵੀ ਜਾ ਕੇ। ਚੱਲਦੇ ਆ ਉੱਧਰ, ਤਾਇਆ ਦੇ ਰਿਹਾ ਡਿਊਟੀ। ਹੋਰ ਕਿਸ ਤਰ੍ਹਾਂ ਜੀ? ਠੀਕ ਹੈ? ਕੱਦੂ ਵਾਲਾ ਸੌਦਾ ਠੀਕ ਹੈ ਆਪਣਾ? ਡੈਡੀਆਂ ਦੂੜੀਆਂ ਤਾਂ ਨਹੀਂ ਪੈਂਦੀਆਂ? ਫਰਕ ਹੈ ਪੈ ਉਸ ਨਾਲੋਂ ਹਨਾ ਪਹਿਲੇ ਜਗਾੜ ਤੇ। ਚਲੋ ਵਧੀਆ ਬਈ। ਆ ਗਏ ਆਪਾਂ ਨੇ ਦੋ ਕਿੱਲੇ ਆਪਾਂ ਪਹਿਲਾਂ ਕਰਕੇ ਤੇ ਉਹ ਹਰਾ ਉੱਪਰਲਾ। ਇਸ ਮੋਟਰ 'ਤੇ ਤੀਆ ਹੋਇਆ ਸਵੇਰ ਦਾ ਜਿਹੜਾ ਕਰ ਰਹੇ ਆ ਆਪਾਂ। ਹਨੇਰਾ ਹੋ ਗਿਆ ਪੂਰਾ ਐਨ। ਬਾਈ ਲਾਸਟ ਕਰਕੇ ਆਪਾਂ ਘਰਾਂ ਨੂੰ ਜਾਏਂਗੇ ਫਿਰ। ਲੈ ਵੀ ਟਰੈਕਟਰ ਆ ਗਿਆ ਘਰੇ। ਟਰੈਕਟਰ ਬਾਈ ਰੋਜ਼ ਪਾਣੀ ਮਾਰਾਂ ਆਪਾਂ ਸਪੈਂਡਲਾਂ ਸਪੂੰਡਲਾਂ ਦਾ, ਹੱਬਾਂ ਵਾ ਤੇ ਗਰੀਸ ਗਰੂਸ ਤੇ, ਫਿਰ ਇਹ ਵੜਦਾ ਨਹੀਂ ਜੁਗਾੜ ਜਾ ਤੇ ਗਰੀਸ ਗਰੂਸ ਮਾਰਨਾ ਵੀ ਸੁਖਾਲਾ ਰਹਾ, ਪਾਣੀ ਪੂਣੀ ਨਹੀਂ ਪੈਂਦਾ। ਇਹੀ ਆਪਣੀ ਡਿਊਟੀ ਹੈ ਕਹਿਣਾ, ਇਹੀ ਧਰਮ ਹੈ, ਇਹੀ ਕਰਮ ਹੈ, ਇਸੀ ਦਾ ਕਰਮ ਖਾਣਾ ਆਪਾਂ ਨੇ ਬਾਈ। ਠੀਕ ਹੈ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਕੁ ਤੀ। ਬਣੇ ਰਹੇ ਕਰੋ ਆਪਣੇ ਚੈਨਲ ਗੈਲ। ਕੱਲ੍ਹ ਨੂੰ ਮਿਲਾਂ ਕਿਸੇ ਨਵੀਂ ਵੀਡੀਓ ਮਾ। ਕਰਾਂ ਟਰੈਕਟਰ ਕੀ ਧੋਆਈ, ਇਹ ਵੀ ਧੋ ਕੇ ਖੜਾਇਆ ਵਾ ਦੇਖੋ। ਰੇਹ ਵਾਲਾ ਵੀ ਦੁਪਹਿਰੇ ਆ ਕੇ ਵੀ ਧੋਤਿਆ ਤਾਂ ਆਪਾਂ ਨੇ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।